ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਸਾਰੇ? ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਲੈ ਕੇ ਆਏ ਇੱਕ ਤੁਹਾਡੇ ਵਾਸਤੇ ਹੋਰ ਵੀਡੀਓ ਖੇਤੀ ਦੇ ਕੰਮਾਂ ਦੀ, ਕਿੱਦਾਂ ਖੇਤੀ ਦੇ ਕੰਮ ਔਖੇ ਹੁੰਦੇ, ਸੌਖੇ ਹੁੰਦੇ ਆ। ਅੱਜ ਅਸੀਂ ਆਏ ਆ ਮੌਸਮੀ ਤੋੜਨ, ਦਿਖਾਉਂਦੇ ਤੁਹਾਨੂੰ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।
Vosotros cuántos cortar dos cajas por persona, dos y dos, cuatro cajas.
ਲੱਗੇ ਹੋਏ ਜੀ ਮੌਸਮੀ ਤੋੜਨ। ਇਹ ਹੈਗੀ ਆ ਵਲੈਂਸੀਅਨ ਮੌਸਮੀ। ਕਈ ਕਿਸਮਾਂ ਦੀ ਮੌਸਮੀ ਆ, ਵਲੈਂਸੀਅਨ ਆ, ਦੂਜੀ ਹੋਰ ਆ ਇੱਕ ਕਿਸਮਾਂ ਦੀ, ਮੋਟੀ ਹੁੰਦੀ ਹੈ, ਥੋੜੀ ਬਰੀਕ ਆ। ਕੰਮ ਸੇਮ ਹੀ ਆ ਸੰਤਰਿਆਂ ਵਰਗਾ, ਬਸ ਇਹਦੇ ਰੇਟ ਦਾ ਫਰਕ ਹੁੰਦਾ। ਇਹਦਾ ਰੇਟ ਥੋੜਾ ਘੱਟ ਹੁੰਦਾ, ਇੱਕ ਡੇਢ ਯੂਰੋ ਦੇ ਵਿੱਚ ਵਿੱਚ ਰੇਟ ਹੁੰਦਾ। ਤੇ ਬੂਟੇ ਬੜੇ ਵੱਡੇ ਆ, ਲੱਗੇ ਹੋਏ ਆ ਤੋੜਨ। ਦਿਖਾਓ ਬਾਲਟੀ। ਬੂਟੇ ਬੜੇ ਹੀ ਵੱਡੇ ਲੱਗੇ ਆ। ਹੋਰ ਜੀ, ਕਿੱਦਾਂ ਕੰਮ ਕਾਰ ਵਧੀਆ ਚੱਲਦਾ ਹੈ?
ਐਨ ਵਧੀਆ ਵੀਰੇ।
ਮੌਸਮ ਵੀ ਖਰਾਬ ਵੀ ਆ, ਉਧਰ ਬੱਦਲਵਾਰੀ ਹੋਈ ਹੋਈ ਆ। ਤੋੜੀਏ, ਭਰੀਏ ਟਰੱਕ, ਚਲੀਏ ਘਰ ਛੇਤੀ ਛੇਤੀ ਫਿਰ। ਐਦਾਂ ਤੋੜੀ ਦੀ ਆ ਮੌਸਮੀ, ਮਿੰਟੋ ਮਿੰਟ ਬਾਲਟੀ ਭਰੀ ਦੀ ਆ, ਬਾਹਰ ਸਿੱਟ ਕੇ ਆਉਂਦੇ ਆ ਫਿਰ। ਕੰਮ ਸੌਖਾ ਹੀ ਆ, ਕੰਮ ਇੰਨਾ ਕੋਈ ਔਖਾ ਨਹੀਂ ਹੈਗਾ ਜੇ ਗੱਲ ਕਰੀਏ। ਕਿੱਦਾਂ, ਸੌਖਾ ਹੀ ਲੱਗਦਾ ਬਾਬਾ ਜੀ ਕੰਮ?
ਹਾਂ ਹਾਂ ਵੀਰੇ, ਸੌਖਾ।
ਕੰਮ ਸੌਖਾ ਹੀ ਆ। ਚਲੋ ਬਾਲਟੀਆਂ ਚੱਕੀਏ ਹੁਣ, ਰੱਖ ਕੇ ਮੋਢੇ ਤੇ ਸਿੱਟੀਏ ਬਾਹਰ ਫਿਰ। ਚਮਕਦੇ ਦਾਣੇ ਆ ਲਾਲੋ ਲਾਲ। ਚਲ ਬਾਕੀ ਬੂਟੇ ਉੱਚੇ ਹੁੰਦੇ ਆ ਤਾਂ ਥੱਲੇ ਕਾਖਾ ਰੱਖ ਕੇ ਨਾ ਏਦਾਂ ਚੜ ਕੇ ਉੱਤੇ ਲਾਈਦੇ ਦਾਣੇ।
ਕਈ ਵਾਰ ਗਿਰ ਵੀ ਜਾਂਦਾ ਬੰਦਾ।
ਗਿਰ ਵੀ ਜਾਈਦਾ, ਪਰ ਦੇਖ ਦੇਖ ਕੇ ਆਪਣਾ ਲਾਈਦੇ ਆ। ਬਾਲਟੀ ਕਾ ਥੋੜੀ ਇੱਧਰ ਨੂੰ, ਬਾਲਟੀ ਸੱਟੀ ਜਾਊਗਾ। ਏਦਾਂ ਟੁੱਟਦੇ ਆ ਯੂਰੋ ਉੱਤੇ ਚੜ ਚੜ ਬੂਟਿਆਂ ਦੇ।
ਇੱਥੇ ਬੈਠੇ ਕਹਿ ਦੇਣਾ ਸਾਨੂੰ ਇੰਨੇ ਪਾ ਦਿਓ।
ਦਿਖਾ ਬਾਬੇ ਨੂੰ, ਦਿਖਾ ਉੱਧਰ ਕੰਮ ਕਰਦੇ। ਹੋਰ ਬਾਬਾ ਜੀ, ਦੱਸੋ ਆਪਣੇ ਵਿਚਾਰ ਦੋ ਕੰਮ ਬਾਰੇ।
ਕੰਮ ਵਧੀਆ ਵੀਰੇ, ਐਨ ਓਕੇ ਆ।
ਵਧੀਆ ਕੰਮ ਕਾਰ ਠੀਕ ਨੇ?
ਐਨ ਠੀਕ ਆ।
ਹੂੰ। ਬਾਕੀ ਜੇ ਭੁੱਖ ਲੱਗ ਜੇ ਆਪਣਾ ਤੋੜ ਕੇ ਆਪਣਾ ਉਸੇ ਟਾਈਮ ਖਾਓ, ਕੋਈ ਰੋਕ ਨਹੀਂ ਇੱਥੇ। ਛਿੱਲੋ ਮਿੰਟੋ ਮਿੰਟ ਮਾਲਟਾ ਆਪਣਾ, ਮੌਸਮੀ ਆ ਇਹ। ਛਿੱਲ ਕੇ ਜੇ ਉਸੇ ਟਾਈਮ ਖਾ ਲਈ ਦੀ ਆ। ਘਰ ਲੈ ਕੇ ਜਾਣੀ ਆ ਘਰ ਲੈ ਜਾਓ ਆਪਣਾ ਬੈਗ ਭਰ ਕੇ, ਮਿੱਠੀ ਬੜੀ ਆ। ਇਦਾਂ ਬੂਟਿਆਂ ਦੇ ਵਿੱਚ ਚੜ੍ਹ ਚੜ੍ਹ ਲਾਉਣੇ ਪੈਂਦੇ ਦਾਣੇ, ਲੱਗੀ ਜਾਂਦੇ, ਤੋੜੀ ਜਾਂਦੇ ਆ। ਕਈ ਵਾਰ ਤਾਂ ਬੂਟੇ ਛੋਟੇ ਛੋਟੇ ਵਧੀਆ ਹੁੰਦੇ ਆ, ਪਰ ਕਈ ਵਾਰ ਐਡੇ ਐਡੇ ਬੂਟੇ ਆ ਜਾਂਦੇ ਆ, ਨਾ ਰਸਤਾ ਹੁੰਦਾ ਲੰਘਣੇ ਨੂੰ ਵਿੱਚ, ਉੱਪਰ ਚੜ੍ਹ ਚੜ੍ਹ ਕੇ ਲਾਉਣੇ ਪੈਂਦੇ ਆ। ਕਈ ਮਾਲਕ ਵਧੀਆ ਹੁੰਦੇ ਆ, ਕਟਾ ਦਿੰਦੇ ਆ ਬੂਟਿਆਂ ਨੂੰ, ਕਈ ਹੁੰਦੇ ਆ ਇਦਾਂ ਹੀ। ਰਸਤੇ ਚੈੱਕ ਕਰੋ।
ਹਾਈ, ਹੈਲੋ। ਰਸਤੇ ਬੜੇ ਭੈੜੇ ਆ, ਪਰ ਪਹਾੜਾਂ ਨੂੰ ਕੱਟ ਕੱਟ ਕੇ ਬਣਾਇਆ ਹੋਇਆ। ਸਾਹਮਣੇ ਆ ਪਹਾੜੀਆਂ, ਸਾਰੇ ਲਾਉਣੇ ਹੋਣੇ ਬੂਟੇ ਉੱਪਰ ਚੜ੍ਹ ਚੜ੍ਹ ਲਾ ਰਹੇ ਆ। ਜਿਹੜੀ ਆ ਜਾਮਣਾਂ ਦੇ ਬੂਟੇ ਤੇ ਚੜ੍ਹਦੇ ਤੇ ਅਮਰੂਦਾਂ ਦੇ, ਇੱਥੇ ਹੁਣ ਸੰਤਰੇ ਦੇ ਬੂਟੇ ਤੇ ਚੜ੍ਹਨਾ ਪੈਂਦਾ ਉੱਪਰ। ਦੇਖ ਕੇ ਚੜ੍ਹਨਾ ਪੈਂਦਾ, ਕੰਡੇ ਉੱਤੋਂ ਲੱਗਦੇ ਆ। ਕੰਡੇ ਬੜੇ ਹੱਥਾਂ ਦੇ ਤਿੱਖੇ ਲੱਗ ਜਾਂਦੇ ਆ ਨਾ, ਕਿੱਡੇ ਕਿੱਡੇ ਤਿੱਖੇ ਕੰਡੇ। ਜਮਾਂ ਹੀ ਸੂਲਾਂ ਪਈਆਂ। ਪੂਰੀ ਰਿਐਲਿਟੀ ਦਿਖਾਈ ਦੀ ਆ, ਕੋਈ ਫੇਕ ਵੀਡੀਓ ਨਹੀਂ ਹੈ। ਇਦਾਂ ਕੰਮ ਹੁੰਦਾ ਇੱਥੇ। ਕੰਮ ਇੰਨਾ ਔਖਾ ਵੀ ਨਹੀਂ, ਸੌਖਾ ਵੀ ਨਹੀਂ, ਮਿਹਨਤ ਕਰਨੀ ਪੈਂਦੀ ਆ। ਬਾਕੀ ਵਿਊ ਚੈੱਕ ਕਰੋ। ਲੋਕ ਇੱਥੇ ਪਿਕਨਿਕ ਮਨਾਉਂਦੇ ਆ ਤੇ ਅਸੀਂ ਇੱਥੇ ਕੰਮ ਕਰਨ ਆਏ ਹੋਏ ਆ। ਖੇਤੀ ਦੇ ਕੰਮ 'ਚ ਇੱਕ ਬੜਾ ਫਾਇਦਾ, Spain ਦਾ ਕੱਲਾ ਕੱਲਾ ਹਿੱਸਾ ਘੁੰਮ ਲਿਆ ਇੱਦਾਂ ਹੀ ਖੇਤੀ ਦਾ ਕੰਮ ਕਰ ਕਰ। ਪਹਾੜ, ਟਿੱਬੇ ਟੁੱਬੇ, ਪਿੰਡਾਂ ਪੁੰਡ, ਸ਼ਹਿਰ ਸਭ ਘੁੰਮ ਲਏ ਇੱਦਾਂ ਹੀ। ਬਾਕੀ ਜੇ ਆਪਾਂ ਹੋਰ ਕੰਮਾਂ ਦੀ ਗੱਲ ਕਰੀਏ ਤਾਂ ਕੰਮ ਇਹ ਸਾਰਾ ਸਾਲ ਹੀ ਚੱਲਦਾ ਰਹਿੰਦਾ ਖੇਤੀ ਦਾ, ਆੜੂਆਂ ਦਾ, ਪਿਆਜ਼ਾਂ ਦਾ, ਆਲੂਆਂ ਦਾ। ਇਸ ਟਾਈਮ ਹੁਣ ਸੰਤਰੇ ਦਾ ਕੰਮ ਤਾਂ ਖਤਮ ਹੀ ਹੋ ਗਿਆ ਤੇ ਮੌਸਮੀ ਦਾ ਕੰਮ ਹੀ ਹੈ ਜਿਹੜਾ ਰਹਿ ਗਿਆ ਮਹੀਨੇ ਕੁ ਦਾ, ਦਸ ਪੰਦਰਾਂ ਦਿਨ ਦਾ ਕੰਮ ਹੋਰ ਰਹਿ ਗਿਆ। ਤੇ ਨਾਲ ਆੜੂਆਂ ਦਾ ਕੰਮ ਚੱਲ ਪਿਆ, ਹੁਣ ਆੜੂਆਂ ਦਾ ਕੰਮ ਚੱਲਦਾ। ਆ ਨਾਲ ਨਾਲ ਮੈਂ ਵੀਡੀਓ ਲਾਉਂਗਾ, ਇਦਾਂ ਕੰਮ ਹੁੰਦਾ ਆੜੂਆਂ ਦਾ। ਹੁਣ ਇਸ ਟਾਈਮ ਆੜੂਆਂ ਦੀ ਛਿਦਾਈ, ਕਲਾਰਾ ਸੇਲ ਕਹਿੰਦੇ ਨੇ, ਉਹ ਚੱਲਦੀ ਆ। ਫਿਰ ਆੜੂ ਤੋੜਨੇ ਆ, ਅੱਗੇ ਸੇਬਾਂ ਦਾ ਕੰਮ ਸ਼ੁਰੂ ਹੋ ਜਾਣਾ। ਤੇ ਨਾਲ ਨਾਲ ਪਿਆਜ਼ਾਂ ਦਾ ਕੰਮ ਵੀ ਚੱਲਦਾ ਹੈ। ਪਿਆਜ਼ਾਂ ਦਾ ਕੰਮ ਥੋੜ੍ਹਾ ਭਾਰਾ ਹੁੰਦਾ, ਉਹ 'ਚ ਬਾਲਟੀ ਚੱਕਣੀ ਹੁੰਦੀ ਜ਼ੋਰ ਲਾ ਕੇ। ਹੋਰ ਕੰਮ ਨਾਲ ਚੱਲੀ ਜਾਂਦੇ ਆਪਣੇ, ਅੰਗੂਰਾਂ ਦਾ ਚੱਲ ਪੈਣਾ, ਹੋਰ ਕਾਫੀ ਇੱਦਾਂ ਕੰਮ ਚੱਲੀ ਜਾਂਦੇ ਖੇਤੀ ਦੇ ਸਾਰਾ ਸਾਲ। ਕੰਮ ਇੱਦਾਂ ਹੀ ਹੁੰਦੇ ਆ। ਜਿਹੜਾ ਨੇ ਇੰਡੀਆ ਕੰਮ ਕੀਤਾ ਖੇਤੀ ਦਾ, ਉਹਦਾ ਕੋਈ ਚੱਕਰ ਨਹੀਂ, ਕੰਮ ਚੱਲੀ ਜਾਂਦਾ, ਇੰਨਾ ਕੋਈ ਔਖਾ ਵੀ ਨਹੀਂ ਹੈਗਾ, ਕੋਈ ਬੋਝ ਭਾਰ ਵਾਲਾ। ਕਈ ਹੁੰਦੇ ਆ ਪਰ ਕਰੀ ਜਾਂਦੇ ਆ, ਅਸੀਂ ਵੀ ਕਰਦੇ ਹੀ ਆ ਸਾਰੇ ਕੰਮ। ਬਾਕੀ ਵਿਊ ਚੈੱਕ ਕਰੋ ਪਿੱਛੇ, ਤੇ ਇੱਦਾਂ ਲੋਡਿੰਗ ਹੁੰਦੀ ਆ। ਸਾਹਮਣੇ ਕਰੇਟਾਂ ਲੱਗੀਆਂ, ਉਹ ਸਾਰੀਆਂ ਲੋਡ ਕਰਨੀਆਂ ਭਰ ਕੇ ਵਿੱਚ। ਹੁਣ ਲੋਡਿੰਗ ਹੁੰਦੀ ਆ ਇੱਦਾਂ, ਜ਼ੋਰ ਵਾਲਾ ਕੰਮ ਆ ਥੋੜ੍ਹਾ ਜਿਹਾ। ਬਾਕੀ ਹੁਣ ਉਰੇ ਬੰਦੇ ਹੀ ਬਹੁਤ ਜ਼ਿਆਦਾ ਆ ਗਏ, ਤਾਂ ਕਰਕੇ ਕੰਮ ਦੇ ਹਾਲਾਤ ਥੋੜ੍ਹੇ ਮਾੜੇ ਹੀ ਆ। ਕੰਮ ਥੋੜ੍ਹਾ ਘੱਟ ਮਿਲਦਾ ਬੰਦਿਆਂ ਨੂੰ। ਪੇਪਰਾਂ ਦੇ ਬੰਦਿਆਂ ਨੂੰ ਕੰਮ ਮਿਲ ਜਾਂਦਾ, ਪਰ ਜਿਹੜੇ ਕੱਚੇ ਬੰਦੇ ਬਿਨਾਂ ਪੇਪਰਾਂ ਦੇ ਹੁੰਦੇ, ਉਹਨਾਂ ਨੂੰ ਥੋੜ੍ਹਾ ਕੰਮ ਔਖਾ ਮਿਲਦਾ। ਕੋਈ ਜਾਣ ਪਛਾਣ ਹੋਵੇ ਤਾਂ ਛੇਤੀ ਮਿਲ ਜਾਂਦਾ। ਅਤੇ ਇਹ ਸੀ ਅੱਜ ਦੀ ਵੀਡੀਓ। ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਆ ਫਿਰ ਅਗਲੀ ਵੀਡੀਓ ਵਿੱਚ।